ਵਿਸਕੀ ਦੀ ਬੋਤਲ ਵਰਗੀ ਮੈਂ ਇੱਕ ਕੁੜੀ ਫਸਾ ਲਈ ਏ, ਮੇਰੇ ਦਿਲ ਦਾ ਬੋਝਾ ਖਾਲੀ ਸੀ ਉਹਦੇ ਵਿੱਚ। ਫੇਰ ਵੀ ਕਰਾਰ ਮੈਨੂੰ ਫੱਟਿਆ ਇਸ਼ਕ ਵਾਲੇ ਪਾਸ਼ੇ ਦੀਆਂ ਨਰਨਾ ਖਲਾਰ ਕੇ, ਉਹ ਜਿੱਤ ਗਈ ਕੂਲ ਅਸੀਂ ਬਹਿ ਗਏ ਬਾਜੀ ਹਾਰ ਕੇ।
ਦੋਸਤੋ, ਅੱਜ ਦੇ ਇਸ ਐਪੀਸੋਡ ਵਿੱਚ ਦੱਸਾਂਗਾ ਉਸਤਾਦਾਂ ਦੇ ਉਸਤਾਦ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਨੂੰ ਆਪਣੀ ਕਾਰ ਕਿਉਂ ਵੇਚਣੀ ਆਪਣੀ ਕਾਰ ਕਿਉਂ ਵੇਚਣੀ ਪਈ ਔਰ ਉਹ ਕਿਹਨਾਂ ਹਾਲਾਤਾਂ ਵਿੱਚ ਉਹ ਕਾਰ ਦਾ ਸੌਦਾ ਕਰਨਾ ਪਿਆ ਔਰ ਕਿਸ ਤਰ੍ਹਾਂ ਅਰਸ਼ ਤੋਂ ਫਰਸ਼ ਤੱਕ ਨਜ਼ਰ ਆਏ ਉਸਤਾਦ ਲਾਲ ਚੰਦ ਯਮਲਾ ਜੱਟ ਜੀ। ਦੋਸਤੋ, ਜੇਕਰ ਉਹਨਾਂ ਦੇ ਜਨਮ ਦੀ ਗੱਲ ਕਰੀਏ ਤੇ ਅਠਾਈ ਮਾਰਚ ਉੱਨੀ ਸੌ ਦਸ ਨੂੰ ਉਸਤਾਦ ਜੀ ਦਾ ਜਨਮ ਹੋਇਆ ਔਰ ਉਹ ਆਪਣੀ ਤੂੰਬੀ ਵਜਾਉਣ ਦੇ ਅੰਦਾਜ਼ ਵੱਲੋਂ ਅਤੇ ਆਪਣੇ ਤੁਰਲੇ ਵਾਲੀ ਪੱਗ ਕਰਕੇ ਵੀ ਬਹੁਤ ਮਸ਼ਹੂਰ ਸੀ। ਇਹਨਾਂ ਦੇ ਜਨਮ ਸਥਾਨ ਬਾਰੇ ਜੇ ਆਪਾਂ ਗੱਲ ਕਰੀਏ ਤੇ ਉਸਤਾਦ ਲਾਲ ਚੰਦ ਜੀ ਦਾ ਜਨਮ ਉੱਨੀ ਸੌ ਦਸ ਦੇ ਲਾਗੇ ਚਾਗੇ ਅਠਾਈ ਮਾਰਚ ਉੱਨੀ ਸੌ ਦਸ ਚੱਕ ਨੰਬਰ ਤਿੰਨ ਸੌ ਚੁਰਾਸੀ ਟੋਬਾ ਟੇਕ ਸਿੰਘ ਜ਼ਿਲ੍ਹਾ ਲਾਇਲਪੁਰ ਵਿੱਚ ਹੋਇਆ। ਲਾਲ ਚੰਦ ਦੇ ਜਨਮ ਪਿੱਛੋਂ ਇਹ ਕਹਾਣੀ ਛਪੀ ਹੋਈ ਸੀ। ਦੱਸਿਆ ਜਾਂਦਾ ਹੈ ਕਿ ਲਾਲ ਚੰਦ ਦੀ ਮਾਤਾ ਹਰਨਾਮ ਕੌਰ ਆਪਣੇ ਵਿਆਹ ਮੁਕਲਾਵੇ ਪਿੱਛੋਂ ਪਿੰਡ ਦੀਆਂ ਔਰਤਾਂ ਨਾਲ ਖੂਹੀ ਤੋਂ ਪਾਣੀ ਦਾ ਘੜਾ ਭਰਨ ਲਈ ਉੱਥੇ ਇੱਕ ਪੀਰ ਕਟੋਰੇ ਸ਼ਾਹ ਨਾਂ ਦੇ ਫਕੀਰ ਦੀ ਸਮਾਧੀ ਸੀ ਤੇ ਨਾਲ ਦੀਆਂ ਔਰਤਾਂ ਵਿੱਚੋਂ ਕਿਸੇ ਨੇ ਆਖਿਆ, ਨੀ ਨਿੰਮੋ ਗੱਲ ਸੁਣ ਭੈਣਾ, ਆ ਪੀਰ ਹਰੇਕ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦਾ ਹੈ, ਤੂੰ ਵੀ ਕੋਈ ਸੁੱਖ ਸੁੱਖ ਲੈ। ਹਰਨਾਮ ਕੌਰ ਨੇ ਪੁੱਤਰ ਦੀ ਦਾਤ ਦੀ ਪ੍ਰਾਪਤੀ ਦੀ ਸੁੱਖ ਮੰਗ ਲਈ। ਜਦ ਪੁੱਤਰ ਜਨਮਿਆ, ਹਰਨਾਮ ਕੌਰ ਹਰੇ ਰੰਗ ਦੀ ਚਾਦਰ ਚੜਾ ਕੇ ਆਈ ਉਸ ਪੀਰ ਦੇ ਦਰਬਾਰ ਵਿੱਚ। ਪੀਰ ਕਟੋਰੇ ਸ਼ਾਹ ਦੀ ਸਮਾਧੀ ਉੱਤੇ ਹਰ ਸਾਲ ਪੰਦਰਾਂ ਹਾੜ ਨੂੰ ਤਿੰਨ ਦਿਨ ਦਾ ਮੇਲਾ ਭਰਦਾ, ਬੜੀ ਰੌਣਕ ਹੁੰਦੀ। ਦੂਰ ਦੁਰਾਡੇ ਤੋਂ ਰਾਗੀ, ਢਾਡੀ, ਗਵਈਏ ਆਉਂਦੇ ਔਰ ਆਪਣੀ ਆਵਾਜ਼, ਆਪਣੇ ਫਨ ਦੇ ਨਾਲ ਲੋਕਾਂ ਨੂੰ ਮਨਮੁਗਧ ਕਰਦੇ। ਲਾਲ ਚੰਦ ਹਾਲੇ ਸੱਤ ਅੱਠ ਵਰਿਆਂ ਦਾ ਹੀ ਸੀ, ਉਸ ਨੂੰ ਗਾਉਣ ਦੀਆਂ ਲੁਹਾਰਾਂ ਉੱਠਣੀਆਂ ਸ਼ੁਰੂ ਹੋ ਗਈਆਂ। ਮੇਲੇ ਵਿੱਚ ਤੁਰਿਆ ਫਿਰਦਾ ਉਹ ਗਾਇਕਾਂ ਨੂੰ ਸੁਣਦਾ ਹੈ। ਜਦੋਂ ਨੌ ਸਾਲ ਦਾ ਹੋਇਆ ਤਾਂ ਉਸਨੇ ਪਹਿਲੀ ਵਾਰ ਉਸ ਮੇਲੇ ਦੇ ਵਿੱਚ ਗਾਇਆ। ਸਾਲ ਉੱਨੀ ਸੌ ਉੱਨੀ ਵਿੱਚ ਲਾਲ ਚੰਦ ਜੀ ਦੇ ਪਿਤਾ ਖੇੜਾ ਰਾਮ ਚੱਲ ਵਸਿਆ। ਉਹ ਆਪਣੀ ਮਾਤਾ ਤੇ ਭਰਾਵਾਂ ਸਮੇਤ ਆਪਣੇ ਨਾਨਾ ਗੂੜਾ ਰਾਮ ਕੋਲ ਚੱਕ ਚੂੜ ਸਿੰਘ ਦੋ ਸੌ ਚੌਵੀ ਵਿਖੇ ਆ ਗਿਆ। ਉਨ੍ਹੀਂ ਹੀ ਦਿਨਾਂ ਵਿੱਚ ਲਾਲ ਚੰਦ ਨੇ ਲਾਇਲਪੁਰ ਦੀ ਇੱਕ ਪੇਸ਼ਾਵਰ ਗਾਇਕਾ ਖੁਰਸ਼ੀਦ ਬੇਗਮ ਦਾ ਗਾਣਾ ਅੱਖੀਆਂ ਕਰਮਾਂ ਸੜੀਆਂ ਜਿਹੜੀਆਂ ਨਾਲ ਸੱਜਣਾ ਦੇ ਲੜੀਆਂ ਸੁਣ ਲਿਆ ਤੇ ਉਹ ਗੀਤ ਤੇ ਉਹ ਆਵਾਜ਼ ਉਸਤਾਦ ਲਾਲ ਚੰਦ ਯਮਲਾ ਜੀ ਦੇ ਟੁੰਬ ਗਈ। ਉਹ ਬਾਰ-ਬਾਰ ਉਹਦੇ ਘਰ ਅੱਗੋਂ ਲੰਘਦਾ, ਮਤਾ ਖੁਰਸ਼ੀਦ ਬੇਗਮ ਦੀ ਆਵਾਜ਼ ਮੁੜ ਕੰਨਾਂ ਵਿੱਚ ਪੈ ਜਾਵੇ। ਇੱਕ ਦਿਨ ਲੰਘਦਾ ਲੰਘਦਾ ਹੀ ਉਹ ਇਸ ਗੀਤ ਦੇ ਬੋਲ ਗੁਣਗੁਣਾਈ ਜਾਂਦਾ ਸੀ ਤਾਂ ਬੇਗਮ ਨੇ ਸੁਣ ਲਿਆ। ਉਹ ਖਿਝ ਗਈ, ਸੁਣ ਵੇ ਛੋਕਰਿਆ, ਜੇ ਮੇਰੀ ਗਲੀ ਆਉਣਾ ਤਾਂ ਇੰਨਾ ਬੇਸੁਰਾ ਨਾ ਗਾਇਆ ਕਰ। ਲਾਲ ਚੰਦ ਜੀ ਦੇ ਸੀਨੇ ਵਿੱਚ ਇਹ ਬੋਲ ਵੱਜ ਗਏ। ਹੁਣ ਉਹ ਆਪਣੇ ਨਾਲ ਨਾਨਾ ਗੂੜਾ ਰਾਮ ਪਾਸ ਬੈਠ ਕੇ ਘੰਟਿਆਂ ਬੱਧੀ ਰਿਆਜ਼ ਕਰਦਾ। ਉੱਨੀ ਸੌ ਤੀਹ ਵਿੱਚ ਉਸਤਾਦ ਲਾਲ ਚੰਦ ਨੇ ਲਾਇਲਪੁਰ ਵਿਖੇ ਪੰਡਤ ਸਾਹਿਬ ਦਿਆਲ ਜੀ ਨੂੰ ਉਸਤਾਦ ਧਾਰਨ ਕੀਤਾ ਅਤੇ ਉਹਨਾਂ ਕੋਲੋਂ ਸੰਗੀਤ ਦੀਆਂ ਸੁਰਾਂ ਅਤੇ ਸੰਗੀਤ ਦੇ ਗੁਰ ਸਿੱਖਣ ਲੱਗ ਪਿਆ। ਸਾਰੰਗੀ ਵਜਾਉਣੀ ਉਸਨੇ ਆਪਣੇ ਨਾਨਾ ਜੀ ਪਾਸੋਂ ਸਿੱਖੀ। ਢੋਲਕ ਤੇ ਦੋਤਾਰਾ ਪੰਡਤ ਸਾਹਿਬ ਦਿਆਲ ਤੋਂ ਸਿੱਖਿਆ। ਉੱਨੀ ਸੌ ਅਠੱਤੀ ਵਿੱਚ ਲਾਲ ਚੰਦ ਨੇ ਪੱਕੇ ਰਾਗਾਂ ਦੀ ਸਿੱਖਿਆ ਲੈਣ ਲਈ ਲਾਇਲਪੁਰ ਦੇ ਚੱਕ ਦੋ ਸੌ ਚੌਵੀ ਫੱਤੇ ਦੀਨ ਵਾਲੇ ਪਿੰਡ ਦੇ ਚੌਧਰੀ ਮਜ਼ੀਦ ਨੂੰ ਗੁਰੂ ਧਾਰਨ ਕਰ ਲਿਆ। ਦੋਸਤੋ, ਜਦੋਂ ਦੇਸ਼ ਦੀ ਵੰਡ ਹੋਈ ਤਾਂ ਲਾਲ ਚੰਦ ਆਪਣੇ ਸਮੁੱਚੇ ਪਰਿਵਾਰ ਸਮੇਤ ਇੱਧਰ ਆ ਗਿਆ। ਕੁਝ ਦਿਨ ਜਲੰਧਰ ਗੁਜ਼ਾਰੇ ਤਾਂ ਫਿਰ ਲੁਧਿਆਣੇ ਆਣ ਡੇਰਾ ਲਾਇਆ। ਜਵਾਹਰ ਕੈਂਪ ਦੇ ਵਿੱਚ ਇਹ ਉਧਰੋਂ ਆਏ ਸ਼ਰਨਾਰਥੀਆਂ ਲਈ ਕੈਂਪ ਸੀ। ਪਿੱਛੋਂ ਜਵਾਹਰ ਨਗਰ ਵਜੋਂ ਇਹ ਆਬਾਦ ਹੋਇਆ। ਲਾਲ ਚੰਦ ਨੇ ਆਪਣੀ ਜ਼ਿੰਦਗੀ ਇੱਥੇ ਵੀ ਕੱਢੀ। ਦੇਸ਼ ਦੀ ਵੰਡ ਕਾਰਨ ਉਥਲ ਪੁਥਲ ਹੋ ਗਈ ਸੀ ਸਭ ਦੀ ਜ਼ਿੰਦਗੀ। ਲਾਲ ਚੰਦ ਨੂੰ ਕੋਈ ਕੰਮ ਨਹੀਂ ਸੀ ਲੱਭ ਰਿਹਾ। ਇੱਕ ਦਿਨ ਉਹ ਸਟੇਜੀ ਕਵੀ ਰਾਮ ਨਰਾਇਣ ਦੇ ਘਰ ਆਇਆ। ਹੱਥ ਜੋੜ ਕੇ ਅਰਜ਼ ਕੀਤੀ ਕਿ ਜਨਾਬ, ਉਧਰੋਂ ਉੱਜੜ ਕੇ ਆਏ ਹਾਂ, ਕੋਈ ਕੰਮਕਾਰ ਨਹੀਂ ਹੈ, ਕਿਰਪਾ ਕਰੋ ਕਿਸੇ ਕੰਮ ਤੇ ਲਵਾ ਦਿਓ। ਦਰਦੀ ਨੇ ਪੁੱਛਿਆ, ਕੀ ਕੰਮ ਕਰੋਗੇ? ਜਿੱਥੇ ਮਰਜ਼ੀ ਲਾ ਲਓ, ਰੋਟੀ ਦਾ ਸਵਾਲ ਏ। ਲਾਲ ਚੰਦ ਨੇ ਆਖਿਆ ਤਾਂ ਦਰਦੀ ਨੇ ਉਸ ਨੂੰ ਬੜੀਆਂ ਹੀ ਤਰਸ ਭਰੀਆਂ ਨਜ਼ਰਾਂ ਨਾਲ ਵੇਖਿਆ ਤੇ ਲਾਲ ਚੰਦ ਤੇ ਤਰਸ ਆ ਗਿਆ। ਉਸਨੇ ਲਾਲ ਚੰਦ ਜੀ ਨੂੰ ਆਪਣੇ ਬਾਗ ਦੇ ਵਿੱਚ ਮਾਲੀ ਰੱਖ ਲਿਆ ਤੇ ਉੱਥੇ ਉਹਨੇ ਝੁੱਗੀ ਪਾ ਲਈ। ਪਰਿਵਾਰ ਦੇ ਨਾਲ ਰਹਿਣ ਲੱਗਾ। ਸਵੇਰੇ ਉੱਠ ਕੇ ਖੂਹ ਜੋੜਦਾ, ਜਵਾਕਾਂ ਨੂੰ ਉਠਾ ਕੇ ਨਹਾਉਂਦਾ, ਫਿਰ ਫੁੱਲ ਤੋੜਦਾ, ਹਾਰ ਪਰੋਂਦਾ ਤੇ ਕਿਤਾਬਾਂ ਵਾਲੇ ਚੌੜੇ ਬਾਜ਼ਾਰ ਦੇ ਵਿੱਚ ਵੇਚਣ ਚਲੇ ਜਾਂਦਾ। ਗੁਜ਼ਾਰਾ ਚੱਲਣ ਲੱਗ ਪਿਆ। ਇੱਕ ਦਿਨ ਰਾਤ ਨੂੰ ਝੁੱਗੀ ਵਿੱਚ ਬੈਠ ਕੇ ਸਾਰੰਗੀ ਵਜਾ ਕੇ ਗਾ ਰਿਹਾ ਸੀ ਤਾਂ ਦਰਦੀ ਦੇ ਸਪੁੱਤਰ ਗੁਲਵੰਤ ਨੇ ਸੁਣ ਲਿਆ। ਪਾਪਾ ਜੀ, ਦੇਖੋ ਮਾਲੀ ਆਪਣਾ ਕਿੰਨਾ ਸੋਹਣਾ ਗਾ ਰਿਹਾ ਹੈ, ਨਾਲ ਨਾਲ ਕੋਈ ਸਾਜ਼ ਵੀ ਵਜਾ ਰਿਹਾ ਹੈ, ਪਤਾ ਨਹੀਂ ਕੀ ਵਜਾ ਰਿਹਾ ਹੈ। ਦਰਦੀ ਸੁਣ ਕੇ ਦੰਗ ਰਹਿ ਗਿਆ ਅਤੇ ਦੂਸਰੇ ਹੀ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਸੀ। ਉੱਥੇ ਦਰਦੀ ਲਾਲ ਚੰਦ ਨੂੰ ਆਪਣੇ ਨਾਲ ਲੈ ਗਿਆ ਤੇ ਲਾਲ ਚੰਦ ਨੇ ਹਾਸ਼ਮ ਦੀ ਸੱਸੀ ਗਾਈ। ਫਿਰ ਦਰਦੀ ਦੇ ਨਾਲ ਲਾਲ ਚੰਦ ਨੂੰ ਇੱਕ ਧਾਰਮਿਕ ਗੀਤ ਚੇਤੇ ਕਰਵਾਇਆ, ਕਿਉਂਕਿ ਕੋਰਾ ਅਨਪੜ੍ਹ ਹੋਣ ਕਰਕੇ ਆਪ ਨਾ ਤਾਂ ਲਿਖ ਸਕਦਾ ਸੀ ਤੇ ਨਾ ਹੀ ਉਹ ਪੜ੍ਹ ਸਕਦਾ ਸੀ। ਕੋਮਲ ਜਾਨਾਂ ਸ਼ਹਿਨਸ਼ਾਹ ਦੀਆਂ, ਹੱਥ ਬੇਦਰਦਾਂ ਦੇ ਆਈਆਂ। ਪਟਿਆਲੇ ਦੇ ਮਾਤਾ ਸਾਹਿਬ ਕੌਰ ਗੁਰਦੁਆਰੇ ਵਿੱਚ ਕਵੀ ਦਰਬਾਰ ਹੋਇਆ ਔਰ ਉਸ ਕਵੀ ਦਰਬਾਰ ਦੇ ਵਿੱਚ ਉਹ ਆਪਣੇ ਨਾਲ ਲੈ ਗਏ। ਜਦ ਲਾਲ ਚੰਦ ਜੀ ਨੇ ਇੱਥੇ ਸੰਗਤਾਂ ਦੇ ਸਾਹਮਣੇ ਗਾਇਆ ਤਾਂ ਸੰਗਤਾਂ ਤੇ ਤੇ ਜਿਵੇਂ ਜਾਦੂ ਫੈਲ ਗਿਆ ਹੋਵੇ। ਬਾਬਾ ਬੁੱਧ ਸਿੰਘ ਕਵੀ ਦਰਬਾਰ ਦੇ ਇੰਚਾਰਜ ਸਨ। ਉਹਨਾਂ ਨੇ ਉਸ ਵੇਲੇ ਇਹਨਾਂ ਨੂੰ ਪੈਂਤੀ ਰੁਪਏ ਦਿੱਤੇ। ਲਾਲ ਚੰਦ ਇੰਨੀ ਵੱਡੀ ਰਕਮ ਦੇਖ ਕੇ ਬਾਗੋ ਬਾਗ ਹੋ ਗਿਆ। ਇੰਨਾ ਹੀ ਨਹੀਂ, ਦਿਨ ਵਿੱਚ ਪ੍ਰਸਿੱਧ ਸ਼ਾਇਰ ਸੁੰਦਰ ਦਾਸ ਆਸੀ ਨਾਲ ਉਸ ਦਾ ਮੇਲ ਹੋ ਗਿਆ। ਉਹਨੂੰ ਲਾਲ ਚੰਦ ਨੇ ਆਪਣਾ ਕਾਵਿ ਗੁਰੂ ਧਾਰਨ ਕਰ ਲਿਆ। ਲਾਲ ਚੰਦ ਆਸੀ ਕੋਲ ਕਵਿਤਾ ਸਿੱਖਣ ਜਾਂਦਾ, ਹੋਰ ਸ਼ਾਗਿਰਦ ਵੀ ਆਉਂਦੇ। ਉਹ ਕੁਝ ਪੜ੍ਹੇ ਹੋਣ ਕਾਰਨ ਆਸੀ ਵੱਲੋਂ ਦਿੱਤਾ ਜਾਂਦਾ ਸਬਕ ਆਪਣੀਆਂ ਕਾਪੀਆਂ ਕਿਤਾਬਾਂ ਤੇ ਉਤਾਰ ਲੈਂਦੇ। ਲਾਲ ਚੰਦ ਕੋਰੇ ਅਨਪੜ੍ਹ ਸਨ, ਗੋਲ ਮਟੋਲ ਚਿਹਰਾ, ਭੋਲਾ ਭਾਲਾ। ਆਸੀ ਵੈਸੇ ਛੇੜਦਾ ਰਹਿੰਦਾ ਸੀ ਉਹਨਾਂ ਨੂੰ, ਓਏ ਤੂੰ ਤਾਂ ਬਿਲਕੁਲ ਯਮਲਾ ਏ ਯਮਲਾ। ਉਸ ਦਿਨ ਤੋਂ ਲਾਲ ਚੰਦ ਜੀ ਦੇ ਨਾਮ ਦੇ ਨਾਲ ਯਮਲਾ ਪੈ ਗਿਆ। ਅੱਜ ਉਹ ਆਵਾਜ਼ ਜਿਹੜੀ ਹੈ ਦੁਨੀਆ ਦੇ ਕੋਨੇ-ਕੋਨੇ ਤੇ ਬਾਇੱਜ਼ਤ ਲਈ ਜਾਂਦੀ ਹੈ, ਸੁਣੀ ਜਾਂਦੀ ਹੈ। ਉਸਤਾਦ ਲਾਲ ਚੰਦ ਯਮਲਾ ਜੱਟ। ਕਹਿੰਦੇ ਆ ਕਿ ਜਦੋਂ ਬੁਰਾ ਵਕਤ ਆਉਂਦਾ ਹੈ ਤਾਂ ਉਸ ਵੇਲਾ ਇਨਸਾਨ ਅਰਸ਼ ਤੋਂ ਫਰਸ਼ ਤੇ ਵੀ ਆ ਜਾਂਦਾ ਹੈ, ਪਰ ਜੋ ਆਖਰੀ ਵੇਲੇ ਦਾ ਸਮਾਂ ਸੀ ਉਹ ਵੀ ਮੈਂ ਤੁਹਾਨੂੰ ਦੱਸ ਰਿਹਾ ਕਿ ਵੈਸੇ ਤਾਂ ਬਹੁਤ ਵੱਡਾ ਇਤਿਹਾਸ ਹੈ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦਾ, ਪਰ ਮੈਂ ਵਿਚਲਾ ਜਿਹੜਾ ਇਤਿਹਾਸ ਹੈ ਉਹ ਤੁਹਾਨੂੰ ਅਗਲੇ ਐਪੀਸੋਡ ਵਿੱਚ ਦੱਸਾਂਗਾ। ਹੁਣ ਮੈਂ ਇਹ ਦੱਸਣਾ ਚਾਹੁੰਦਾ ਕਿ ਆਖਰੀ ਵਕਤ ਉਸਤਾਦ ਜੀ ਦਾ ਕਿਸ ਤਰ੍ਹਾਂ ਦਾ ਰਿਹਾ। ਇੱਕ ਰਾਤ ਲਾਲ ਚੰਦ ਯਮਲਾ ਜੱਟ ਜੀ ਆਪਣੇ ਘਰ ਦੇ ਵਿੱਚ ਫਰਸ਼ ਤੇ ਪੈਰ ਤਿਲਕਣ ਕਾਰਨ ਡਿੱਗ ਪਏ। ਉਹਨਾਂ ਦੇ ਚੂਲੇ ਉੱਪਰ ਸਖਤ ਸੱਟ ਲੱਗ ਗਈ। ਸਿੱਟੇ ਵਜੋਂ ਉਹਨਾਂ ਦੀ ਸਿਹਤ ਦਿਨੋਂ ਦਿਨ ਵਿਗੜਨ ਲੱਗੀ। ਉਸ ਸਮੇਂ ਪੰਜਾਬ ਦੇ ਗਵਰਨਰ ਸ਼੍ਰੀ ਸੁਰਿੰਦਰ ਨਾਥ ਨੇ ਉਹਨਾਂ ਦੇ ਘਰ ਜਾ ਕੇ ਹਾਲ ਚਾਲ ਪੁੱਛਿਆ ਤੇ ਗਿਆਰਾਂ ਹਜ਼ਾਰ ਰੁਪਏ ਦੀ ਆਰਥਿਕ ਮਦਦ ਵੀ ਭੇਜੀ। ਯਮਲਾ ਜੱਟ ਸਾਰੀ ਉਮਰ ਆਪਣੇ ਘਰ ਵਿੱਚ ਫੋਨ ਨਾ ਲਵਾ ਸਕਿਆ ਤੇ ਖਰੀਦੀ ਹੋਈ ਕਾਰ ਵੀ ਬੁਰੇ ਦਿਨਾਂ ਦੇ ਵਿੱਚ ਵੇਚ ਦਿੱਤੀ। ਉਹ ਆਪਣੇ ਬੱਚਿਆਂ ਨੂੰ ਵੀ ਉੱਚ ਵਿੱਦਿਆ ਨਾ ਦਵਾ ਸਕਿਆ, ਮੁੱਖ ਤੌਰ ਤੇ ਸੰਗੀਤ ਨੂੰ ਹੀ ਸਮਰਪਿਤ ਸੀ। ਬਾਈ ਦਸੰਬਰ ਉੱਨੀ ਸੌ ਇਕਾਨਵੇਂ ਦੀ ਰਾਤ ਲਾਲ ਚੰਦ ਯਮਲਾ ਜੱਟ ਜੀ ਨੇ ਮੋਹਨ ਦੇਵੀ ਓਸਵਾਲ ਹਸਪਤਾਲ ਲੁਧਿਆਣਾ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਯਮਲਾ ਜੱਟ ਦੀ ਮੌਤ ਨਾਲ ਪੰਜਾਬ ਵਿੱਚ ਸਾਫ਼ ਸੁਥਰੀ ਗਾਇਕੀ ਦਾ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਅੰਤ ਹੋ ਗਿਆ ਹੋਵੇ। ਉਹਨਾਂ ਦੀ ਕਮੀ ਕਦੇ ਪੂਰੀ ਨਹੀਂ ਹੋਵੇਗੀ। ਉਸਤਾਦ ਜੀ ਦੇ ਇਤਿਹਾਸ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਦੇ ਦੌਰਾਨ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ।